ਹਾਂਜੀ।
ਸਰ, ਨਵਨੀਤ ਸਿੰਘ ਗੱਲ ਕਰ ਰਿਹਾ ਦਾ ਪੰਜਾਬ ਟਾਈਮਸ ਤੋਂ, ਐਡਵੋਕੇਟ ਰਾਜੀਵ ਸ਼ਰਮਾ ਜੀ ਗੱਲ ਕਰ ਰਹੇ ਹੋ?
ਹਾਂਜੀ ਸਰ।
ਸਰ, ਹੁਣੇ ਤੁਹਾਡੇ ਇੱਕ ਫੇਸਬੁੱਕ 'ਤੇ ਮੈਂ ਪੋਸਟ ਦੇਖ ਰਿਹਾ, ਤੁਸੀਂ ਇੱਕ ਪੋਸਟ ਪਾਈ ਹੋਈ ਹੈ, "Anticipatory bail has been filed by inspector on in court Bath case, it mean they are afraid of being arrested." Sir, Ki matter ਹੈ, ਕੀ ਕਹਿਣਾ ਤੁਹਾਡਾ ਇਸ ਬਾਰੇ?
ਦੇਖੋ ਸਰ, ਮੈਂ ਐਡਵੋਕੇਟ ਰਾਜੀਵ ਸ਼ਰਮਾ ਬੋਲ ਰਿਹਾ ਪੰਜਾਬ ਹਰਿਆਣਾ ਹਾਈ ਕੋਰਟ ਤੋਂ।
ਜੀ।
ਤੇ ਮੈਂ ਹੁਣੇ ਥੋੜੀ ਦੇਰ ਪਹਿਲੇ ਇੱਕ ਪੋਸਟ ਪਾਈ ਹੈ ਕਿ ਇੱਕ ਮੈਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਇੱਕ ਜਿਹੜੀ ਮੈਨੂੰ ਮਿਲੀ ਸੀ ਐਂਟੀਸਪੇਟਰੀ ਬੇਲ ਜਿਹੜੀ ਹੈ, ਪੰਜਾਬ ਪੁਲਿਸ ਦੇ ਜਿਹੜੇ ਸਬ ਇੰਸਪੈਕਟਰ ਰੋਨੀ ਸਿੰਘ ਉਹਨਾਂ ਨੇ ਆਪਣੀ ਇੱਕ ਐਂਟੀਸਪੇਟਰੀ ਬੇਲ ਫਾਈਲ ਕਰ ਦਿੱਤੀ, ਇਨ ਕੇਸ ਕਿ ਅਗਰ ਉਹਨਾਂ ਨੂੰ ਅਰੈਸਟ ਕਰਨ ਬਾਰੇ ਅਗਰ ਵਾਰੰਟਸ ਨਿਕਲਦੇ ਆ ਤੇ ਉਹਨਾਂ ਨੂੰ ਅਰੈਸਟ ਨਾ ਕੀਤਾ ਜਾਏ।
ਜੀ।
ਉਹ ਆਨਰੇਬਲ ਹਾਈ ਕੋਰਟ, ਮਾਨਯੋਗ ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੀ ਜਿਹੜੀ ਅਰੈਸਟ ਨੂੰ ਜਿਹੜਾ ਹੈਗਾ ਉਹਦੇ ਵਾਸਤੇ ਸਟਾਪ ਕੀਤਾ ਜਾਵੇ। ਤੇ ਮੈਨੂੰ ਜੋ ਲੱਗ ਰਿਹਾ, ਜੋ ਪ੍ਰੋਸੀਡਿੰਗ ਚੱਲ ਰਹੀ ਹੈ ਇਸ ਵਕਤ, ਜਿਹੜੇ ਚੀਫ ਮਿਨਿਸਟਰ ਸਾਹਿਬ ਉਹਨਾਂ ਨੇ ਵੀ ਬਿਲਕੁਲ ਮਨਾ ਕਰਤਾ, because ਕੋਈ ਵੀ ਮੁੱਖ ਮੰਤਰੀ ਜਿਹੜਾ ਹੋ ਸਕਦਾ ਸੀ ਕੋਈ ਤਗੜੇ ਮੁੱਖ ਮੰਤਰੀ ਹੁੰਦੇ ਤੇ, ਪਰ ਇਹ ਜਿਹੜੇ ਕਮਜ਼ੋਰ ਮੁੱਖ ਮੰਤਰੀ ਸਾਬਤ ਹੋਏ ਨੇ, ਜਿਹਨੇ ਪੰਜਾਬ ਪੁਲਿਸ ਸਾਹਮਣੇ ਆਪਣੇ ਘੁੱਟਨੇ ਟੇਕਤੇ ਆ, ਕਿਉਂਕਿ ਸਰਕਾਰਾਂ ਚੱਲਦੀਆਂ ਪੁਲਿਸ ਦੇ ਜ਼ੋਰ ਤੇ, ਤੇ ਉਹਨਾਂ ਨੇ ਸਿੱਧ ਕਰਤਾ ਇਸ ਵਕਤ ਆਪਣੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਹਨਾਂ ਨੇ ਸਿੱਧ ਕਰਤਾ ਹੈ ਕਿ ਕੋਈ ਰਿਲੀਫ ਤੁਹਾਨੂੰ ਨਹੀਂ ਦੇਣਾ, ਕਿ ਜਿਹੜਾ ਆਪਾਂ ਉਹਨਾਂ ਡੀਜੀਪੀ ਸਾਹਿਬ ਨੂੰ ਤੇ ਹੋਰ ਵੀ ਜਿਹੜੇ ਉਹਨਾਂ ਦੇ ਜਿਹੜੇ ਖਾਸ ਜਿਹੜੇ ਪੁਲਿਸ ਚਹੇਤੇ ਅਫਸਰਾਂ ਨੂੰ ਬੁਲਾ ਕੇ ਉਹਨਾਂ ਨੇ ਡਿਸਕਸ ਕੀਤਾ, ਤੇ ਅਗਰ ਉਹ ਨਹੀਂ ਕਰਨਾ ਚਾਹੁੰਦੇ ਕੋਈ ਗੱਲ ਨਹੀਂ, ਉਹਨਾਂ ਨੇ ਕੋਈ ਰਿਲੀਫ ਨਹੀਂ ਦਿੱਤਾ।
ਕੀ ਸਿੱਧ ਕਰਤਾ ਹੈ?
ਸਾਡੇ ਜਿਹੜੇ ਸਿਸਟਰ ਹੀ ਨੇ ਕਰਨਲ ਸਾਹਿਬ ਦੇ ਵਾਈਫ ਤੇ ਕਰਨਲ ਸਾਹਿਬ, ਉਹਨਾਂ ਨੂੰ ਕੋਈ ਰਿਲੀਫ ਨਹੀਂ ਦਿੱਤਾ। ਇੱਕ ਪੀੜਤ ਪਰਿਵਾਰ ਹੈ, ਪੀੜਤ ਪਰਿਵਾਰ ਦੇ ਨਾਲ ਇੰਨਾ ਧੱਕਾ ਹੋਇਆ, ਇਨਜਸਟਿਸ ਹੋਇਆ।
ਉਹ ਕੱਲ ਸੀਐਮ ਮਾਨ ਸਾਹਿਬ ਹਾਊਸ ਮਿਲ ਕੇ ਆਏ ਸੀ ਹਾਊਸ, ਬਟ ਉਹ ਆ ਕੇ ਤੇ ਬਹੁਤ ਖੁਸ਼ ਸੀਗੇ, ਬਟ ਹੁਣ ਉਹਨਾਂ ਵੱਲੋਂ ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਣਾ ਕੇ ਇੱਕ ਬਾਈਟ ਦਿੱਤੀ ਜਾਂਦੀ, ਜਿਸ 'ਚ ਜਿਨ੍ਹਾਂ ਵੱਲੋਂ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਪੰਜਾਬ ਦੀ ਸੀਐਮ ਸਾਹਿਬ ਨੇ ਕਿਹਾ ਸੀ ਵੀ ਪੰਜਾਬ ਦੀ ਕੁੜੀ ਨੂੰ ਜਸਟਿਸ ਜ਼ਰੂਰ ਦੇਵਾਂਗੇ, ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ, ਬਟ ਉਹਨਾਂ ਨੇ ਕਿਹਾ ਸੀ ਤੁਹਾਨੂੰ 6 ਵਜੇ ਅਪਡੇਟ ਮਿਲ ਜਾਏਗਾ, ਬਟ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੁਣ ਤੱਕ ਸਾਨੂੰ ਕੋਈ ਅਪਡੇਟ ਨਹੀਂ ਮਿਲਿਆ, 26 ਘੰਟੇ ਹੋ ਚੁੱਕੇ ਹੈ।
ਦੇਖੋ, ਜਿਹੜਾ ਮੈਨੂੰ ਅਪਡੇਟ ਮਿਲਿਆ ਇਸ ਟਾਈਮ ਤੇ, ਤੇ ਜੋ ਮੈਨੂੰ ਐਂਟੀਸਿਪੇਟਡ ਸੀ ਪਹਿਲੇ ਹੀ, ਕਿਸੇ ਨੇ ਕੋਈ ਰਿਲੀਫ ਨਹੀਂ ਦੇਣਾ, ਮੁੱਖ ਮੰਤਰੀ ਸਾਹਿਬ ਨੇ ਤਾਂ ਖਾਸ ਕਰਕੇ ਨਹੀਂ ਦੇਣਾ ਕਿ ਉਹਨੇ ਸਰਕਾਰੀ ਪੁਲਿਸ ਦੇ ਜ਼ੋਰ ਤੇ ਚੱਲ ਰਹੀ ਹੈ। ਤੇ ਪਹਿਲਾਂ ਇੱਕ ਮੁੱਖ ਮੰਤਰੀ ਦੇਖੀਏ, ਆਪਣੇ ਮੁੱਖ ਮੰਤਰੀ ਮਾਨਯੋਗ ਹੈ ਵੀ ਆਪਣੇ ਮਾਨਯੋਗ ਮੁੱਖ ਮੰਤਰੀ, ਜਿਹੜੀ ਪੋਸਟ ਹੁੰਦੀ ਹੈ, ਵੱਡੀ ਪੋਸਟ ਹੁੰਦੀ ਹੈ, ਸਾਡੇ ਵਾਸਤੇ ਮਾਨਯੋਗ ਹੁੰਦੀ ਹੈ ਤੇ ਆਪਾਂ ਨੂੰ ਆਨਰੇਬਲ ਪੋਸਟ ਹੀ ਕਹਿੰਦੇ। ਪਰ ਮੁੱਖ ਮੰਤਰੀ ਸਾਹਿਬ ਇੱਕ ਵੀਕ ਜਿਹੜੇ ਮੁੱਖ ਮੰਤਰੀ ਸਾਹਿਬ ਸਾਬਤ ਹੋਏ ਆ, ਕਿਉਂਕਿ ਉਹਨਾਂ ਨੇ ਇੱਕਦਮ ਡਿਨਾਈਡ ਕਰ ਰਿਹਾ ਕਿ ਮੈਂ ਪੁਲਿਸ ਅਫਸਰਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ। ਐਟਲੀਸਟ ਇੱਕ ਜਿਹੜਾ ਛੋਟਾ ਜਿਹਾ ਇੱਕ ਜਿਹੜਾ ਹੁੰਦਾ ਹੈ, ਕੀ ਕਹਿੰਦੇ, ਇੱਕ ਜੈਸਚਰ ਕਹਿੰਦੇ ਉਹਨੂੰ ਅੰਗਰੇਜ਼ੀ 'ਚ, ਤੇ ਉਹਦਾ ਹੁੰਦਾ ਕਿ ਇੱਕ ਥੋੜਾ ਸੰਕੇਤ ਦੇ ਰਹੇ ਹਾਂ ਕਿ ਆਪਾਂ ਜਿਹੜੇ ਆ ਨਾਨਕ ਸਿੰਘ ਜੀ ਨੂੰ ਉੱਥੋਂ ਟ੍ਰਾਂਸਫਰ ਕਰਦੇ ਹਾਂ। ਸ਼ਾਇਦ ਉਹ ਅੱਜ ਕੱਲ੍ਹ ਚ ਟ੍ਰਾਂਸਫਰ ਕਰ ਵੀ ਦੇਣ, ਪਰ ਮੈਨੂੰ ਭਰੋਸਾ ਜਿਹੜਾ ਹੀ ਹੈ ਮਾਨਯੋਗ ਹਾਈ ਕੋਰਟ ਤੇ ਹੈ, ਜਿਹੜੇ ਸਾਡੇ ਸੰਦੀਪ ਮੌਦਗਿਲ ਜੱਜ ਸਾਹਿਬ ਨੇ, ਉਹਨਾਂ ਨੇ ਜਿਹੜਾ ਬੇਬਾਕ ਡਿਸੀਜਨ ਦਿੱਤੇ ਆ, ਤੇ ਉਹ ਇੰਨੇ ਵਧੀਆ ਜੱਜ ਸਾਹਿਬ ਨੇ। ਤੇ ਮੈਂ ਚਲੋ ਮੈਂ ਸਾਰੇ ਜਿਹੜੇ ਜੱਜਿਸ ਹੈਗੇ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ, ਉਹਨਾਂ ਦੀ ਇੱਜ਼ਤ ਮਾਨ ਕਰਦਾ, ਮੈਂ ਹਰ ਇੱਕ ਕੋਰਟ 'ਚ ਜਾਂਦਾ, ਤੇ ਪਰ ਜਿਹੜੇ ਇੱਕ ਦੋ ਕੁ ਜੱਜਿਸ ਜਿਹੜੇ ਮੇਰੇ ਫੇਵਰਟ ਨੇ, ਇੱਕ ਤੇ ਸੰਦੀਪ ਮੋਦਗਿਲ ਜੀ ਨੇ ਤੇ ਇੱਕ ਐਨ ਐਸ ਸ਼ੇਖਾਵਤ ਜੀ ਨੇ।
ਫੇਵਰਟ ਕਿਉਂ ਨੇ ਤੁਹਾਡੇ?
ਇਹਨਾਂ ਦਾ ਮੈਂ ਤੁਹਾਨੂੰ, ਹਾਂ, ਤੁਸੀਂ ਪੁੱਛੋ ਸਰ।
ਬਾਕੀ ਬਾਕੀ ਹੋਰ ਵੀ ਜੱਜਿਸ ਨੇ, ਸਾਰੇ ਜੱਜਿਸ ਤੇ ਫੈਸਲਾ ਤੇ ਹੱਕ 'ਚ ਹੀ ਕਰਦੇ ਆ, ਜੋ ਜੋ ਬਿਲਕੁਲ ਸੱਚ ਦੇ ਹੁੰਦਾ ਹੈ।
ਦੇਖੋ, ਹਾਂ, ਪੰਜਾਬ ਹਰਿਆਣਾ ਹਾਈ ਕੋਰਟ ਕੋਈ ਵੀ ਜੱਜ ਹੋਵੇ, ਇਹਨਾਂ ਨੇ ਬਿਲਕੁਲ ਵਧੀਆ ਹੀ ਫੈਸਲਾ ਕਰਨਾ, ਪਰ ਕੁਝ ਬੇਬਾਕ ਡਿਸੀਜਨਸ ਲਈ ਵੀ ਫੇਮਸ ਹੁੰਦਾ। ਦੇਖੋ, ਇੱਕ ਕੋਈ ਡਾਕਟਰ ਵੀ ਸੇਮ ਨਹੀਂ ਹੁੰਦਾ, ਹਰ ਇੱਕ ਦੀ ਕੁਆਲੀਫਿਕੇਸ਼ਨ ਸੇਮ ਹੁੰਦੀ ਹੈ, ਪਰ ਉਹਨਾਂ ਦਾ ਨਜ਼ਰੀਆ ਇੱਕ ਡਿਫਰੈਂਟ ਹੁੰਦਾ। ਪਰ ਇਹ ਦੋ ਜੱਜਿਸ ਜਿਹੜੇ ਹੈਗੇ ਨੇ, ਇੱਕ ਐਨ ਐਸ ਸ਼ੇਖਾਵਤ ਜੀ ਤੇ ਇੱਕ ਸਾਡੇ ਸੰਦੀਪ ਮੋਦਗਿਲ ਜੀ, ਮੈਂ ਬੇਬਾਕ ਤਰੀਕੇ ਨਾਲ ਬੋਲ ਰਿਹਾ, ਹੋ ਸਕਦਾ ਕਿ ਮੈਨੂੰ ਵੀ ਇਹਦੇ ਬਾਰੇ ਜਿਹੜਾ ਕਿ ਉਹਨਾਂ ਨੇ ਕਿਹਾ ਜਾਵੇ ਕਿ ਤੁਸੀਂ ਇਸ ਤਰ੍ਹਾਂ ਕਿਵੇਂ ਬੋਲੇ, ਪਰ ਠੀਕ ਹੈ, ਮੈਂ ਆਪਣੀ ਪਰਸਨਲ ਇੱਕ ਰਾਏ ਦੇ ਰਿਹਾ, ਪਰਸਨਲ ਓਪੀਨੀਅਨ ਦੇ ਰਿਹਾ।
ਜੀ।
ਇਹਦਾ ਕੋਈ ਮਤਲਬ ਨਹੀਂ ਹੈ ਕਿ ਮੈਂ ਕਿਸੇ ਜੱਜਿਸ ਦੇ ਅਗੇਂਸਟ ਕੁਝ ਬੋਲ ਰਿਹਾ। ਮੇਰੇ ਜੋ ਫੇਵਰੇਟ ਜੱਜਿਸ ਨੇ, ਮੈਂ ਉਹਨਾਂ ਦੇ ਬਾਰੇ ਬੋਲ ਰਿਹਾ, ਇੱਕ ਐਨ ਐਸ ਸ਼ੇਖਾਵਤ ਜੀ ਤੇ ਇੱਕ ਸੰਦੀਪ ਮੋਦਗਿਲ ਜੀ ਨੇ, ਜਿਹੜੇ ਬੇਬਾਕ ਡਿਸੀਜਨ ਦੇਣ ਵਾਸਤੇ ਪੂਰੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਮਸ਼ਹੂਰ ਨੇ। ਤੇ ਇਹਨਾਂ ਦੇ ਸਾਹਮਣੇ ਆਉਂਦੇ ਵੱਡੇ ਵੱਡੇ ਅਫਸਰ ਵੀ ਡਰਦੇ ਨੇ, ਕਿਉਂਕਿ ਇਹ ਉਹ ਜੱਜਿਸ ਨੇ ਜਿਹੜੇ ਹਾਈਲੀ ਇੰਟੈਲੈਕਚੁਅਲ ਵੀ ਹੈ ਤੇ ਡੇਅਰਿੰਗ ਵੀ ਇੰਨੀ ਜ਼ਬਰਦਸਤ ਰੱਖਦੇ ਆ। ਤੇ ਮੈਂ ਇਹਨਾਂ ਦਾ ਫੈਨ ਆ ਤੇ ਮੈਂ ਇਹਨਾਂ ਦਾ ਅੱਜ ਵੀ ਫੈਨ ਆ ਤੇ ਕੱਲ ਵੀ ਫੈਨ ਆ। ਮੈਨੂੰ ਕਿਸੇ ਨੇ ਬੁਲਾਇਆ ਵੀ ਜਾਵੇ ਤਾਂ ਮੈਂ ਉੱਥੇ ਵੀ ਕਵਾਂਗਾ ਕਿ ਇਹ ਦੋ ਜੱਜਿਸ ਜਿਹੜੇ ਆ ਨਾ, ਆਪਣੇ ਆਪ 'ਚ ਇੱਕ ਜਿਹੜਾ ਇੰਸਟੀਟਿਊਸ਼ਨ ਹੈਗੇ ਨੇ।
ਜੀ।
ਹਾਂਜੀ ਹਾਂਜੀ ਸਰ।
ਜੇ ਹੁਣ ਤੁਹਾਨੂੰ ਲੱਗਦਾ ਹੈ ਵੀ ਹੁਣ ਜਿਹੜੀ ਆਉਣ ਵਾਲੀ 3 ਤਰੀਕ ਹੈ, ਉੱਥੇ ਚ ਕੀ ਹੋਏਗਾ?
ਦੇਖੋ ਸਰ, ਮੈਂ ਪਹਿਲੇ ਹੀ ਕਿਹਾ ਤਾ ਕਿ ਪਰਿਵਾਰ ਆਪਣੇ ਸਟੈਂਡ ਤੇ ਕਾਇਮ ਰਹਿੰਦਾ ਤੇ ਸੰਦੀਪ ਮੋਦਗਿਲ ਜੱਜ ਸਾਹਿਬ ਦੀ ਕੋਰਟ ਹੈ ਤੇ ਉਹਨਾਂ ਦੇ ਹੱਥੋਂ ਤੇ ਅੱਜ ਤੱਕ ਕੋਈ ਅਫਸਰ ਬਚਿਆ ਨਹੀਂ ਜਿਹਨੇ ਕੋਈ ਗਲਤੀ ਜਾਂ ਕੁਤਾਹੀ ਕੀਤੀ ਹੋਵੇ। ਤੇ ਇਹਦੇ ਵਿੱਚ ਤੇ ਉਹਨਾਂ ਦੇ ਜੱਜ ਜਿਹੜੇ ਆਪਣੇ ਕਰਨਲ ਸਾਹਿਬ ਦੇ ਐਡਵੋਕੇਟ ਸਾਹਿਬ ਆਹਲੂਵਾਲੀਆ ਸਾਹਿਬ ਇੰਨੇ ਸੂਝਵਾਨ ਤੇ ਇੰਨੇ ਇੰਟੈਲੀਜੈਂਟ ਨੇ। ਮੈਂ ਕੋ ਪਟੀਸ਼ਨਰ ਹਾਂ ਉਹਨਾਂ ਦੇ ਕੇਸ 'ਚ, ਮੈਂ ਵੀ ਪਟੀਸ਼ਨ, ਸਾਡੀ ਦੋਨਾਂ ਦੀ ਪਟੀਸ਼ਨ ਮਰਜ ਹੋਈ।
ਜੀ।
Then ਰਾਏ ਸਾਹਿਬ ਜਿਹੜੇ ਹੈਗੇ ਆ, ਉਹ ਵੀ ਬੜੇ ਇੰਟੈਲੀਜੈਂਟ ਨੇ, ਪਰ ਅਲਟੀਮੇਟਲੀ ਮੈਂ ਇਹ ਕਹਾਂਗਾ ਕਿ ਅੱਜ ਜਿਹੜੇ ਆਹਲੂਵਾਲੀਆ ਸਰ ਦੀ ਜਿਹੜੀ ਜਿੱਤ ਹੋ ਰਹੀ ਹੈ, ਇੱਕ ਮੇਰੀ ਜਿੱਤ ਹੋ ਰਹੀ ਹੈ ਤੇ ਜਿਹੜੀ ਸੀਬੀਆਈ ਵੀਰਵਾਰ ਨੂੰ ਪੂਰਨ ਤੌਰ ਤੇ ਸੀਬੀਆਈ ਨੂੰ ਜਾ ਰਹੀ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ, ਕੋਈ ਰੁਕਾਵਟ ਨਹੀਂ ਹੈ ਸਰ। ਇਹ 110% ਉੱਥੇ ਜਾ ਰਹੀ ਹੈ, ਮੇਰਾ ਵਿਸ਼ਵਾਸ ਹੈ। ਔਰ ਮੈਂ ਜਿਹੜੀਆਂ ਦਲੀਲਾਂ ਉੱਤੇ ਸੁਣੀਆਂ ਸਰ, ਮੇਰੇ ਅਕੋਰਡਿੰਗਲੀ ਸੀਬੀਆਈ ਨੂੰ ਜਾ ਰਹੀ ਹੈ, ਕਿਉਂਕਿ ਸਾਨੂੰ ਕੋਈ ਲੋੜ ਹੀ ਨਹੀਂ ਕਿਸੇ ਚੀਫ ਮਿਨਿਸਟਰ ਦੀ, ਕਿਸੇ ਦੀ ਲੋੜ ਨਹੀਂ। ਮੈਂ ਤੁਹਾਨੂੰ ਇੱਕ ਗੱਲ ਇੱਕ ਹੋਰ ਕਹਿਣਾ ਚਾਹਾਂਗਾ ਸਰ।
ਜੀ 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 ਜੀ।
IAS and so many IAS and IPS officers are there in the Tihar jail, ਜਿਨ੍ਹਾਂ ਨੇ ਕੋਤਾਹੀਆਂ ਵਰਤੀਆਂ। ਸਾਡੀ ਜਿਹੜੀਆਂ judiciary, higher judiciary, Supreme Court, High Court, trial courts ਇੰਨੀ ਕੰਪੀਟੈਂਟ ਹੈ ਕਿ ਜਿਹੜੇ ਬੰਦੇ ਨੂੰ ਕਿੱਥੇ ਨਿਆਂ ਨਹੀਂ ਮਿਲਦਾ ਨਾ ਸਰ, ਇਹਨੂੰ ਸਾਡੀ ਕੋਰਟਾਂ 'ਚ ਨਿਆਂ ਮਿਲਦਾ। ਤੇ ਅਸੀਂ ਸਾਰੇ ਵਕੀਲ ਸਾਹਿਬਾਨ ਹਮੇਸ਼ਾ ਤਤਪਰ ਰਹਿੰਦੇ ਆ ਕਿ ਕੋਈ ਵੀ ਸਾਡੇ ਕੋਲ ਅਗਰ ਫਰਿਆਦੀ ਆਉਂਦਾ ਤੇ ਆਪਾਂ ਜੀ ਜਾਨ ਲਾ ਕੇ ਉਹਦੀ ਪਟੀਸ਼ਨ ਪਾਉਂਦੇ ਆ ਤੇ ਉਹਨੂੰ ਨਿਆਂ ਦਿਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤੇ ਮਸਲਾ ਹੀ ਸਰ ਬੜਾ ਪ੍ਰਾਈਮਾ ਫੇਸੀ ਸੀ ਤੇ ਬੜਾ ਅਪਰੈਂਟ ਫਰੋਮ ਰਿਕਾਰਡ ਸੀ ਕਿ ਜਿਹਦੇ ਵਿੱਚ ਨਿਆਂ ਬਣਦਾ, ਤੇ ਇਹ ਬੜੀ ਵਧੀਆ ਚੀਜ਼ ਹੋਈ। ਮੈਂ ਤੇ ਕਹਾਂਗਾ ਇਹਦੇ ਵਿੱਚ this is one of the finest thing which has happened with the Colonel Sahib, that Matter has gone to the bench of the Honourable Justice Sandeep Moudgil ਜੀ, ਜਿਹੜੇ ਇੱਕ ਬੜੇ ਬੇਬਾਕ ਜੱਜ ਮੰਨੇ ਜਾਂਦੇ ਸਰ।
ਜੀ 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 ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਅਗਲੀ ਅਪਡੇਟ ਲਈ ਆਪਾਂ ਤੁਹਾਨੂੰ ਫਿਰ ਸੰਪਰਕ ਕਰਾਂਗੇ, ਕੋਈ ਅਪਡੇਟ ਆਉਂਦੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
Thank you very much, sir, thank you.